ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਵਿੱਚ ਚੰਗੀ ਤਰ੍ਹਾਂ
ਧੰਨ ਧੰਨ ਕਲਗੀਧਰ ਦਸ਼ਮੇਸ਼ ਪਿਤਾ, ਬਾਜਾਂ ਵਾਲੀ ਸੱਚੀ ਸਰਕਾਰ, ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਵਿੱਤਰ ਪਵਿੱਤਰ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰ ਰਹੇ ਹੋ।
ਵਿਚਾਰ ਮਨ 'ਚ ਕਰਕੇ ਸੋਚਣ
ਪਿਓ ਮਿਲ ਜੇ ਕਲਗੀਧਰ ਵਰਗਾ, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਸਾਹਿਬ ਵਰਗੀ ਥਾਂ ਮਿਲ ਜੇ।
ਸਕੇ ਤੇ
ਗੁਰੂ ਕੀ ਸਾਧ ਸੰਗਤ ਜੀ, ਪਵਿੱਤਰ ਪਵਿੱਤਰ ਧਰਤੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ, ਜਿਸ ਦੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ।
ਸਾਡੀ ਬਾਂਹ ਫੜੀ, ਸਾਡੀ ਸਹਾਇਤਾ ਸਾਡੇ ਕੋਲੋਂ ਥੋੜੀ ਬਹੁਤੀ ਸੇਵਾ ਹੋ ਸਕੇ,
ਇਸ ਸਮੇਂ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਵਿੱਤਰ ਸਥਾਨਾਂ ਦੇ ਉੱਤੇ ਕਥਾ ਵਿਚਾਰ
ਇਹਦੇ ਨਾਲੋਂ ਹੋਰ ਕੋਈ ਕਾਰ, ਹੋਰ ਕੋਈ ਕੰਮ ਚੰਗਾ ਨਹੀਂ ਹੈ।
ਸਰਵਣ ਕਰ ਰਹੇ ਹੋ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸਾਰੀ ਸੰਗਤ ਦੇ ਉੱਤੇ। ਮਹਾਰਾਜ ਜੀ ਦੀ ਕਥਾ ਵਿਚਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਪ ਜੀ ਸਰਵਣ ਕਰੋ ਜੀ।
ਹੁਣ ਦੁਆਬੇ ਮਸੰਦ ਘਰ ਵਿੱਚ ਆ ਪਹੁੰਚੇ ਨੇ ਦੋਵੇਂ ਭਰਾ। ਜਦੋਂ ਸਾਹਿਬਾਂ ਨੂੰ ਖਬਰ ਹੋਈ ਅੰਦਰ ਕਿ ਦੋ ਪਠਾਨ ਚੱਲ ਕੇ ਆਏ ਨੇ, ਪਾਤਸ਼ਾਹ ਜੀ ਨੇ ਆਪਣੇ ਕੋਲ ਬੁਲਾ ਲਏ, ਕੋਲ ਸੱਦ ਲਏ।
ਦਰਸ਼ਨ ਤੇ ਅਬ ਬੰਦਨ ਕਰਕੇ ਬੈਠ ਗਏ ਦੀਨ ਉਚਾਰ।
ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਕੇ, ਨਮਸਕਾਰ ਕਰਕੇ ਸਾਹਿਬਾਂ ਦੇ ਤਾਈਂ ਪਾਤਸ਼ਾਹ ਨੂੰ ਮੱਥਾ ਟੇਕ ਕੇ ਸਾਹਿਬਾਂ ਦੇ ਕੋਲ ਬੈਠ ਗਏ। ਕੋਲ ਬੈਠ ਕੇ ਆਪਣੇ ਮੁਖ ਤੋਂ ਕਹਿਣ ਲੱਗੇ,
ਹਮਰਾ ਕੀ ਚਾਕਰ ਮਿਲਹੀ ਜਿਮ ਆਗੇ ਤੁਮ ਦਾਸੀ ਕਾਰ।
ਮਹਾਰਾਜ ਜੀ, ਅਸੀਂ ਆਪ ਜੀ ਦੇ ਉਸੇ ਤਰ੍ਹਾਂ ਹੀ ਨੌਕਰ ਚਾਕਰ ਹਾਂ ਜਿਵੇਂ ਆਪ ਜੀ ਦੀ ਸੇਵਾ ਅੱਗੇ ਕਰਦੇ ਰਹੇ ਸਾਂ। ਅੱਜ ਵੀ ਸਾਨੂੰ ਉਸੇ ਤਰ੍ਹਾਂ ਹੀ ਆਪਣੇ ਸੇਵਕ ਦਾਸ ਜਾਣੋ।
ਅਬ ਜੋ ਉਚਿਤ ਹੋਏ ਫੁਰਮਾਵੋ, ਕਰੈ ਸੋ ਹਮਨੇ ਕੋ ਤਕਰਾਰ।
ਹੁਣ ਸਾਡੇ ਲਾਇਕ ਸੇਵਾ ਹੋਵੇ ਨਾ, ਉਹ ਸਾਨੂੰ ਦੱਸੋ ਮਹਾਰਾਜ ਜੀ, ਜੋ ਉਚਿਤ ਸੇਵਾ ਹੈ ਉਹ ਹੁਕਮ ਫਰਮਾਓ। ਕਰੇ ਸੋ ਹਮ ਨਹਿ ਕੋ ਤਕਰਾਰ। ਮਹਾਰਾਜ, ਅਸੀਂ ਉਹ ਸੇਵਾ ਕਰਾਂਗੇ ਤੇ ਉਸ ਸੇਵਾ ਤੋਂ ਅਸੀਂ ਕੋਈ ਇਨਕਾਰ ਨਹੀਂ ਕਰਾਂਗੇ। ਭਾਵ ਹੈ ਕਿ ਕਿਸੇ ਵੀ ਗੱਲੋਂ ਅਸੀਂ ਇਨਕਾਰ ਨਹੀਂ ਕਰ ਸਕਾਂਗੇ, ਇਨਕਾਰੀ ਨਹੀਂ ਹੋਵਾਂਗੇ ਕਿ ਆਹ ਨਹੀਂ ਸਾਡੇ ਕੋਲੋਂ ਸੇਵਾ ਹੋ ਸਕਦੀ, ਆਹ ਕਰ ਸਕਦੇ ਨਹੀਂ। ਜੋ ਵੀ ਹੁਕਮ ਫਰਮਾਓਗੇ ਪਾਤਸ਼ਾਹ, ਉਹੀ ਸੇਵਾ ਕਰਨ ਵਾਸਤੇ ਅਸੀਂ ਹਾਜ਼ਰ ਹੋਵਾਂਗੇ।
ਸੁਨ ਗੁਰ ਭਨਿਓ ਰਹੋ ਟਿਕ ਹਮਰੇ, ਗਮਨੈ ਸੰਗ ਚਲੋ ਹਿਤ ਧਾਰ।
ਇਹਨਾਂ ਦੀ ਬੇਨਤੀ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ, ਮੁਖ ਤੋਂ ਬਚਨ ਕੀਤੇ, ਭਾਈ ਤੁਸੀਂ ਕੁਝ ਸਮਾਂ ਸਾਡੇ ਪਾਸ ਇੱਥੇ ਰਹੋ ਤੇ ਗਮਨੇ ਸਾਡੇ ਪਾਸ ਠਹਿਰੋ। ਗਮਨੇ ਸੰਗ ਚੱਲੋ ਹਿਤ ਧਾਰ। ਜਦੋਂ ਅਸੀਂ ਚਾਲਾ ਪਾਵਾਂਗੇ, ਤੁਸੀਂ ਪ੍ਰੇਮ ਨਾਲ ਸਾਡੇ ਨਾਲ ਚੱਲਿਓ।
ਜਬ ਹਮ ਪੁੱਛੀ ਤੇ ਕਰ ਰਹਿਆ, ਕਰ
ਜਦੋਂ ਅਸੀਂ ਤੁਹਾਨੂੰ ਖੁਸ਼ੀ ਦੇਵਾਂਗੇ, ਖੁਸ਼ੀ ਨਾਲ ਵਿਦਾਇਗੀ ਦੇਵਾਂਗੇ ਨਾ ਕਿ ਹੁਣ ਤੁਸੀਂ ਘਰ ਨੂੰ ਜਾਓ, ਉਦੋਂ ਹੀ ਤੁਸੀਂ ਵਾਪਸ ਮੁੜ ਕਰਕੇ ਜਾਣਾ। ਓਨਾ ਚਿਰ ਸਾਡੇ ਪਾਸ ਸਾਡੇ ਕੋਲ ਰਹੋ। ਕਾਰਜ ਇਹੀ ਦਿਵਸ ਦੋ ਚਾਰ, ਇਹੀ 2-4 ਦਿਨ ਸਾਡਾ ਘਰ ਸਾਡੀ ਸੇਵਾ ਹੈ ਤੇ ਤੁਸੀਂ ਇਸ ਸੇਵਾ ਵਿੱਚ ਹਾਜ਼ਰ ਰਹੋ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬੇਨਤੀ ਬਚਨ ਕਹਿ ਕੇ ਪ੍ਰਵਾਨ ਕੀਤੇ। ਪਾਤਸ਼ਾਹ ਮਹਾਰਾਜ
ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ, ਸਾਧ ਸੰਗਤ ਜੀ, ਧੰਨ ਗੁਰੂ ਸੱਚੇ ਪਾਤਸ਼ਾਹ ਜੀ ਚਰਨ ਛੋਹ ਪਵਿੱਤਰ ਧਰਤੀ, ਜਿਸ ਸਥਾਨ ਦੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ। ਸੋ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਸਾਧ ਸੰਗਤ ਜੀ, ਆਪ ਜੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਹੇ ਅਚੁੱਤ ਹੇ ਪਾਰ ਬ੍ਰਹਮਾ। ਹੇ ਪੂਰਨ ਹੇ ਸਰਬ ਮੈਂ। ਹੇ ਸੰਗੀ ਹੇ ਨਿਰੰਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਵਿੱਤਰ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਗੁਰੂ ਪਿਆਰਿਓ, ਭਾਈ ਦਇਆ ਸਿੰਘ ਜੀ, ਭਾਈ ਦਇਆ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਾਜੇ ਪੰਜ ਪਿਆਰਿਆਂ ਵਿੱਚੋਂ ਪਹਿਲੇ ਪਿਆਰੇ ਸਨ। ਇਹਨਾਂ ਦਾ ਪਹਿਲਾ ਨਾਮ ਭਾਈ ਦਇਆ ਰਾਮ ਸੀ। ਭਾਈ ਦਇਆ ਰਾਮ ਜੀ ਦਾ ਜਨਮ ਸਥਾਨ ਭਾਈ ਸ਼ੁੱਧਾ ਜੀ ਕੁਝ ਵਿਦਵਾਨਾਂ ਨੇ ਭਾਈ ਮਈਆ ਲਿਖਿਆ ਹੈ। ਸੋਬਤੀ ਖੱਤਰੀ ਦੇ ਘਰ ਮਾਤਾ ਦਿਆਲੇ ਜੀ ਦੀ ਕੁੱਖੋਂ 1661 ਈਸਵੀ ਨੂੰ ਲਾਹੌਰ ਵਿੱਚ ਹੋਇਆ ਸੀ। ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਬੁੰਗਾ ਭਾਈ ਮੋਹਕਮ, ਪਿਆਰੇ ਬੁੰਗਾ ਸਿੰਘ। ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਮਾਤਾ ਸਾਹਿਬ ਕੌਰ ਜੀ, ਬੁੰਗਾ ਮਾਤਾ ਸਾਹਿਬ ਕੌਰ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਆਪ ਜੀ ਨੇ ਦਰਸ਼ਨ ਦੀਦਾਰ ਕੀਤੇ ਹਨ। ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸ਼ਮੇਸ਼ ਪਿਤਾ ਜੀ ਦਾ ਦਰ ਘਰ ਹੈ। ਸਤਿਗੁਰੂ ਜੀ ਆਪਣੇ ਚਰਨ, ਆਪਣੀ ਬਾਣੀ ਦੇ ਨਾਲ ਸਤਿਗੁਰੂ ਜੀ ਹਮੇਸ਼ਾ ਮਿਹਰ ਭਰਿਆ ਹੱਥ ਰੱਖ ਕੇ ਜੋੜ ਕੇ ਰੱਖਣ।
ਸਤ ਸੰਗਤ ਜੀ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਨਿਸ਼ਾਨ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।